ਹਾਂਜੀ, ਇਹ ਵਾਲੇ ਸੂਟ ਵਿਸਕੋਸ organza ਦੇ ਹੁੰਦੇ ਨੇ, ਬਿਲਕੁਲ ਹੀ ਸੌਫਟ organza ਦੀ ਸ਼ਰਟ ਆਏਗੀ, ਨਾਲ ਇਹਨਾਂ ਦੇ ਬਾਟਮ ਡੋਪਿਨ ਸਿਲਕ ਦੀ, ਨਾਲ ਜਿਹੜੇ ਦੁਪੱਟੇ ਬਣੇ ਹੋਏ ਨੇ, ਦੁਪੱਟਿਆਂ ਦੇ ਉੱਪਰ ਲੈਸਾਂ ਲੱਗੀਆਂ ਹੋਈਆਂ ਨੇ, ਬਹੁਤ ਜ਼ਿਆਦਾ ਸੋਹਣੀ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਟੋਟਲੀ handwork ਦੇ ਸੂਟ ਨੇ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲੇ ਸੂਟ ਆਉਣਗੇ ਜੀ ਕਰੇਪ ਦੇ, fulkari suit ਬਣੇ ਹੋਏ ਨੇ, ਨਾਲ ਫੁਲਕਾਰੀਆਂ ਦੇ ਨੇ, ਨਾਲ ਬਾਟਮ ਵਰਕ ਆਏਗਾ ਤੇ ਸ਼ਰਟ ਦੇ ਉੱਪਰ ਵੀ ਵਰਕ ਬਣਿਆ ਹੋਇਆ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਜੋ ਵੀ ਪ੍ਰਾਈਸ ਦਿੱਤਾ ਹੁੰਦਾ ਜੀ, ਵਹੀ ਰਹੇਗਾ, ਸੇਮ ਪ੍ਰਾਈਸ। ਇਹ ਵਾਲੇ ਚਨੌਨ ਦੀ ਸ਼ਰਟ ਹੁੰਦੀ ਹੈ, ਨਾਲ ਇਹਨਾਂ ਦੇ ਬਾਟਮ ਪਲੇਨ ਆਏਗੀ ਕਰੇਪ ਦੀ ਤੇ ਨਾਲ ਦੁਪੱਟਾ ਚਨੌਨ ਦਾ ਰਹੇਗਾ। ਪ੍ਰਾਈਸ ਇਹਨਾਂ ਦੇ ਵੀ ਮੈਂਸ਼ਨ ਕੀਤੇ ਹੋਏ ਨੇ, ਇਹਨਾਂ ਦੀ ਵੀ ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਆਪਾਂ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਹਾਂ। ਕੋਈ ਵੀ ਸੂਟ ਤੁਸੀਂ ਆਰਡਰ ਕਰਨਾ ਤਾਂ ਜਿਹੜਾ ਮੈਂ ਆਪਣਾ ਨੰਬਰ ਦਿੱਤਾ ਹੁੰਦਾ, ਉਸ ਨੰਬਰ 'ਤੇ ਸਕਰੀਨਸ਼ੋਟ ਦੇ ਕੇ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਪੇਜ 'ਤੇ ਨਹੀਂ ਹੈਗੀ ਜੀ। ਅਤੇ ਇਹ ਵਾਲੇ ਸੂਟ ਆਉਣਗੇ ਜੀ ਏਕੇ ਟੈਕਸ ਦੇ, ਬਾਟਮ ਵਰਕ ਆਏਗਾ, ਸ਼ਰਟ ਦੇ ਉੱਪਰ ਵਰਕ ਆਏਗਾ ਅਤੇ ਨਾਲ ਇਹਨਾਂ ਦੇ ਜਿਹੜੇ ਦੁਪੱਟਾ ਉਹ ਟੈਬੀ ਦਾ ਆਏਗਾ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਅਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ ਐਂਡ party wear collection ਹੈ ਸਾਰੀ ਹੀ। ਇਹ ਵਾਲੇ ਕਰੇਪ ਦੇ ਸੂਟ ਆਉਣਗੇ, ਨਾਲ ਇਹਨਾਂ ਦੇ ਦੁਪੱਟੇ ਦੇ ਉੱਤੇ handwork ਹੈ ਫੋਰ ਸਾਈਡ, ਨਾਲ ਬਾਟਮ ਇਹਨਾਂ ਦੇ ਪਲੇਨ ਰਹੇਗੀ, ਘੇਰੇ ਦੇ ਉੱਪਰ ਵਰਕ ਰਹੇਗਾ ਅਤੇ ਸਾਰਾ handwork ਦਾ ਕਲੈਕਸ਼ਨ ਹੈ। party wear suit ਨੇ, ਜਲਦੀ ਆਰਡਰ ਕਰ ਸਕਦੇ ਹੋ। Watsup number ਦਿੱਤਾ ਹੁੰਦਾ, ਆਪਾਂ ਸਟਿਚਿੰਗ ਕਰਕੇ ਵੀ ਸੂਟ ਆਪਾਂ ਸੈਂਡ ਕਰਦੇ ਹਾਂ। Thank you so much.